chandigarh ਪ੍ਰਸ਼ਾਸਨ ਵੱਲੋਂ ਬਾਹਰਲੀਆਂ ਬੱਸਾਂ ਤੋਂ ਲਏ ਜਾਂਦੀ ਜ਼ਿਆਦਾ ਐਂਟਰੀ ਫੀਸ ਤੋਂ ਪਰੇਸ਼ਾਨ ਹੁੰਦੇ ਹੋਏ ਅੱਜ ਪੰਜਾਬ ਰੋਡਵੇਜ਼ ਦੇ ਮੁਲਾਜ਼ਮਾਂ ਨੇ chandigarh ਵਿੱਚ ਜਾਣ ਤੋਂ ਮਨ੍ਹਾ ਕਰ ਦਿੱਤਾ। ਅੱਜ mohali ਦੇ ਛੇ ਫੇਜ਼ ਵਿਖੇ ਹੀ ਸਾਰੀਆਂ ਬੱਸਾਂ ਰੋਕੀਆਂ ਗਈਆਂ। ਮੁਲਾਜ਼ਮ ਯੂਨੀਅਨ ਆਗੂਆਂ ਨੇ ਕਿਹਾ ਕਿ ਸੀਟੀਯੂ ਆਪਣੀ ਮਨਮਰਜ਼ੀ ਕਰਦਾ ਹੈ। ਉਹਨਾਂ ਕਿਹਾ ਕਿ ਸੀਟੀਯੂ ਰਾਤ ਨੂੰ ਰੁਕਣ ਦੇ ਸਾਢੇ ਛੇ ਸੌ ਰੁਪਏ ਪ੍ਰਤੀ ਬੱਸ ਲੈ ਰਿਹਾ ਹੈ, ਜਦੋਂ ਕਿ ਕੋਈ ਵੀ ਸਹੂਲਤ ਨਹੀਂ ਦਿੱਤੀ ਜਾ ਰਹੀ। ਆਗੂਆਂ ਨੇ ਕਿਹਾ ਕਿ ਟਾਈਮ ਟੇਬਲ ਵੀ ਸੀਟੀਯੂ ਆਪਣੇ ਹਿਸਾਬ ਨਾਲ ਹੀ ਬਣਾ ਰਿਹਾ ਹੈ, ਜਦੋਂ ਕਿ ਦੂਜੀਆਂ ਬੱਸਾਂ ਨੂੰ ਘੱਟ ਸਮਾਂ ਦਿੱਤਾ ਜਾ ਰਿਹਾ ਹੈ।
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ। ਕੀ ਕਹਿਣਾ ਚਾਹੁੰਦੇ? ਹਾਂਜੀ, ਪੰਜਾਬ ਰੋਡਵੇਜ਼ ਇੰਸਪੈਕਟਰ ਜੀ। ਇਹ ਸੀਟੀਯੂ ਵਾਲੇ ਕੋਈ ਵੀ ਕੰਮ ਹੋਵੇ ਜੀ, ਆਪਣੀ ਮਰਜ਼ੀ ਨਾਲ ਕਰਦੇ ਆ। ਕੋਈ ਟਾਈਮ ਟੇਬਲ ਪਾਉਣਾ ਹੈ, ਸਾਨੂੰ ਨਹੀਂ ਬੁਲਾਉਂਦੇ। ਸਾਡਾ punjab ਦਾ ਢਾਈ ਪੌਣੇ ਤਿੰਨ ਸੌ ਕਿਲੋਮੀਟਰ ਹੈ, ਇਹਨਾਂ ਕੋਲ ਛੇ ਕਿਲੋਮੀਟਰ ਹੈ। ਇਹ ਆਪੇ ਹੀ ਟਾਈਮ ਬਣਾਉਂਦੇ ਆ, ਆਪੇ ਹੀ ਮਰਜ਼ੀ ਨਾਲ ਗੱਡੀਆਂ ਨੂੰ ਟਾਈਮ ਦਿੰਦੇ ਆ। ਤੇ ਪਰਚੀ ਹੈ ਜੋ ਅੱਡੇ ਦੀ, ਉਹ ਛੇ ਸੌ ਰੁਪਿਆ ਪਰ ਨਾਈਟ ਹੈ। ਕੋਈ ਸੌਣ ਦਾ ਸਹੂਲਤ ਨਹੀਂ, ਕੋਈ ਨਹਾਉਣ ਧੋਣ ਦੀ ਸਹੂਲਤ ਨਹੀਂ, ਕੋਈ ਡਰਾਈਵਰਾਂ ਨੂੰ ਐਕਸਟਰਾ ਕਮਰਾ ਨਹੀਂ।
ਸਰ, ਕਿਸ ਤਰ੍ਹਾਂ ਲੋਕਲ ਬੱਸਾਂ ਸੀਟੀਯੂ ਦੀ, ਇਹਨਾਂ ਦੇ ਉੱਪਰ ਵੀ ਕੋਈ?
ਇਹ ਵੀ ਸਰ ਸਪੈਸ਼ਲ ਹੈ ਜੀ। ਇਹਨਾਂ ਦੇ ਦੋ ਦੋ ਪਰਮਿਟ ਹੈ, ਉਹਨਾਂ ਤੇ ਨੌ ਨੌ ਗੱਡੀਆਂ ਚੱਲਦੀਆਂ ਜੋ ਖੈੜ ਨੂੰ ਚੱਲਦੀਆਂ ਹੈ। chandigarh ਤੋਂ ਕੁਰਾਲੀ ਦੇ ਸਤਾਰਾਂ ਪਰਮਿਟ ਇੱਕ ਦਿਨ ਵਿੱਚ ਇਹਨਾਂ ਦੇ ਐਸਟੀਏ ਨੇ ਲਾਗੂ ਕਰਤੇ ਵੀ ਸਾਨੂੰ ਕਿਸੇ ਗਵਰਨਰ ਦਾ ਫੋਨ ਆਇਆ ਹੈ, ਉਧਰ ਸਵਾਰੀ ਬਹੁਤ ਹੈ। ਉਹ ਸਾਡੇ ਪਰ ਜ਼ਬਰਦਸਤੀ ਥੋਪ ਕੇ ਗੱਡੀਆਂ ਚਲਾਤੀਆਂ।
ਕੋਈ ਸਰਕਾਰ ਦੇ ਪ੍ਰਸ਼ਾਸਨ, chandigarh ਪ੍ਰਸ਼ਾਸਨ ਦੇ ਨਾਲ ਕੋਈ ਗੱਲਬਾਤ ਹੋਈ?
ਜੇ ਅਸੀਂ ਗੱਡੀਆਂ ਰੋਕੀਆਂ, ਸਰ, ਉਹ ਅਸੀਂ ਗੱਲ ਕਰਨ ਜਾਂਦੇ ਆ ਤਾਂ ਉਹ ਆਪਣੀ ਮਰਜ਼ੀ ਨਾਲ ਗੱਲ ਨਹੀਂ ਕਰਦੇ। ਸਾਨੂੰ ਸਾਰਾ ਦਿਨ ਬਿਠਾ ਕੇ ਸ਼ਾਮ ਨੂੰ ਕਹਿ ਦਿੰਦੇ ਕੱਲ੍ਹ ਨੂੰ ਆ ਜਿਓ।
ਤੇ ਹੁਣ ਇਹਨੂੰ ਕੰਟੀਨਿਊ ਜਾਰੀ ਰੱਖਾਂਗੇ ਜੋ?
ਕੰਟੀਨਿਊ ਜਾਰੀ ਜਦੋਂ ਤੱਕ ਰੱਖਾਂਗੇ ਜਦੋਂ ਤੱਕ ਕੋਈ ਹੱਲ ਨਹੀਂ ਹੁੰਦਾ ਜੀ। ਅਸੀਂ ਆਪਣੇ punjab ਦੀ ਸਵਾਰੀ ਨੂੰ ਸਹੂਲਤ ਦੇਵਾਂਗੇ, ਆਪਣੀ ਗੱਡੀ punjab punjab ਚਲਾਵਾਂਗੇ। ਅਸੀਂ ਯੂਟੀ 'ਚ ਲੈ ਕੇ ਨਹੀਂ ਜਾਣੀ, ਉਹ ਆਪਣੀਆਂ ਨਾ ਲੈ ਕੇ ਜਾਣ। ਅਸੀਂ ਤਾਂ ਇਹਨਾਂ ਨਾਲ ਇਹੀ ਰਾਬਤਾ ਰੱਖਾਂਗੇ।
ਮੇਰਾ ਨਾਮ ਗੁਰਮੀਤ ਸਿੰਘ, ਪੰਜਾਬ ਰੋਡਵੇਜ਼ chandigarh ਡਿਪੂ ਤੋਂ ਪ੍ਰਧਾਨ ਹਾਂ।
ਸਰ, ਕੀ ਮਾਮਲਾ ਜਿਹੜਾ ਅੱਜ?
ਮਾਮਲਾ ਇਹ ਸਾਡਾ ਸੀਟੀਯੂ ਨਾਲ ਹੈ ਜੀ, ਜੋ ਕਿ ਸਾਡੇ ਦੋ ਹਜ਼ਾਰ ਦੇ ਅੱਠ ਦੇ ਐਗਰੀਮੈਂਟ ਅਨੁਸਾਰ ਉਹ ਕਿਲੋਮੀਟਰ ਕਰਦੇ ਸੀ, ਪਰ ਇਹ ਇੱਕ ਕਿਲੋਮੀਟਰ ਵਰਕ ਕਰ ਇਹਨਾਂ ਨੂੰ ਉਨੱਤੀ ਹਜ਼ਾਰ ਕਿਲੋਮੀਟਰ ਦਿੱਤੇ ਗਏ ਸੀ, ਇਹ ਹੁਣ ਪੰਤਾਲੀ ਹਜ਼ਾਰ ਕਿਲੋਮੀਟਰ ਕ- ਪ੍ਰਤੀ ਕਰ ਰਹੇ ਨੇ। ਦੂਜਾ ਮਸਲਾ ਸਾਡਾ ਕਾਊਂਟਰਾਂ ਦਾ, ਜੋ ਸਾਡੇ ਕਾਊਂਟਰ ਹੈ ਉਹ ਇਹ ਬਰਾਬਰ ਐਚਵੀਏਸੀ ਗੱਡੀ ਲਾ ਕੇ ਚਾਲੀ ਚਾਲੀ ਮਿੰਟ, ਸਾਡੇ ਵੀਹ ਵੀਹ ਮਿੰਟ, ਇਹ ਚਾਲੀ ਚਾਲੀ ਮਿੰਟ ਆਪਣੀ ਗੁੰਡਾ ਰਾਜ ਕਰ ਰਹੇ ਨੇ। ਇਸ ਪ੍ਰਤੀ ਸਾਨੂੰ ਜੋ mohali ਤੋਂ ਸਰਵਿਸ ਚਲਾਉਣੀ ਪਈ।
ਸਰ, ਇਹ ਪੂਰੀ ਬੱਸਾਂ ਰੋਕ ਰਹੇ ਆ ਜਾਂ ਪ੍ਰਾਈਵੇਟ ਜਾਂ ਸੀਟੀਯੂ?
ਨਹੀਂ, ਇਹ ਸਾਡੀ ਜਿਹੜੀ ਵਿਦਆਊਟ ਪਰਮਿਟ ਗੱਡੀਆਂ ਨੇ ਉਹ ਅਸੀਂ ਰੋਕ ਰਹੇ ਹਾਂ, ਤੇ ਬਾਕੀ ਜੋ ਸਾਡੀ ਬਾਰਡਰ ਟੂ ਬਾਰਡਰ ਹੈ ਸੀਟੀਯੂ ਰੋਕੀ ਜਾਊਗੀ। ਅਸੀਂ punjab 'ਚ ਸਰਵਿਸ ਦੇਵਾਂਗੇ, ਉਹ ਯੂਟੀ 'ਚ ਦੇਣਗੇ।